ਬਾਬਾ ਜੀ ਨੇ ਉੱਥੇ ਕਲਮ ਰੱਖਤੀ। ਉਹ ਕੀ ਕਹਿ ਰਿਹਾ? ਹਰਮੰਦਰ ਸਾਹਿਬ ਨੂੰ ਢਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ। ਸੱਚ ਹੈ ਬਾਬਾ ਜੀ, ਜੇ ਚੰਦ ਦਿਨਾਂ ਵਿੱਚ ਉੱਥੇ ਖਾਲਸਾ ਨਾ ਪਹੁੰਚਾ, ਤੇਰੇ ਗੁਰੂ ਦਾ ਮੰਦਰ ਢਾਹ ਢੇਰੀ ਕੀਤਾ ਜਾਏਗਾ। ਬਾਬਾ ਜੀ ਦੀਆਂ ਅੱਖਾਂ ਵਿੱਚ ਖੂਨ ਆ ਗਿਆ। ਉਹਨੇ ਕਲਗੀਆਂ ਵਾਲੇ ਪਾਤਸ਼ਾਹ ਦੇ ਦਰ ਤੇ ਖਲੋ ਕੇ ਅਰਦਾਸ ਕੀਤੀ, ਹੇ ਪੰਥ ਦੇ ਸਿਰਜਣਹਾਰ, ਹੇ ਬਾਜਾਂ ਵਾਲੀ ਸੱਚੀ ਸਰਕਾਰ, ਮਹਾਰਾਜ, ਜਿੰਨਾ ਚਿਰ ਤੱਕ ਮੈਂ ਦੁਸ਼ਮਣ ਦੇ ਝੰਡੇ ਅੰਮ੍ਰਿਤਸਰ ਦੀ ਧਰਤੀ ਤੋਂ ਪੁੱਟ ਨਾ ਦਿੰਦਾ, ਓਨਾ ਚਿਰ ਤੱਕ ਮੈਂ ਸ਼ਹਾਦਤ ਦੇ ਜਾਮ ਨਹੀਂ ਪੀਊਂਗਾ।
ਵਾਹਿਗੁਰੂ।
ਹੁਣੀ ਕੰਬ ਉੱਠੀ, ਉਹਨਾਂ ਆਖਿਆ, ਬਾਬਾ ਦੀਪ ਸਿੰਘਾ, ਮੈਂ ਤੇਰਾ ਅਨੋਖਾ ਪਰਨ ਸਿਰੇ ਨਹੀਂ ਚੜ੍ਹਨ ਦਊਂਗੀ। ਉਹਨੇ ਆਖਿਆ, ਬਚਨ ਹੋਣੀਏ ਸਿੰਘ ਦੇ ਓਏ ਅਸੀਂ ਫੜ ਫੜ ਜੰਮ ਲੰਘਾ ਦਈਏ ਸੂਈਆਂ ਦੇ ਨੱਕੇ, ਓਏ ਸਾਨੂੰ ਅੰਮ੍ਰਿਤਸਰ ਵੱਲ ਜਾਂਦਿਆਂ ਨਹੀਂ ਅਸੀਂ ਖੰਡੇ ਅਠਾਰਾਂ ਸੇਰ ਦੇ ਬਾਬਾ ਦੀਪ ਸਿੰਘ ਜੀ ਮਾਰ ਕੇ ਨਗਾਰਿਆਂ ਤੇ ਜੋਰੀਆਂ ਚੋਟਾਂ, ਸਤਿ ਸ੍ਰੀ ਅਕਾਲ ਦੇ ਜੈਕਾਰੇ ਲਾ ਕੇ, ਗਗਨ ਦਮਾਮਾ ਬਾਜਿਓ, ਖੇਤ ਜੋ ਮਾਂਡਿਓ ਸੂਰਮਾ, ਸੂਰਾ ਸੋ ਪਹਿਚਾਨੀਐ, ਪੁਰਜਾ ਪੁਰਜਾ ਕੱਟ ਮਰੈ, ਦਾ ਜਾਪ ਕਰਦੇ ਹੋਏ ਕਿਸ ਤਰ੍ਹਾਂ ਪੰਜ ਹਜ਼ਾਰ ਦਾ ਜਥਾ ਲੈ ਕੇ ਬਾਬਾ ਦੀਪ ਸਿੰਘ ਜੀ ਮਾਲਵੇ ਦੀ ਧਰਤੀ ਤੋਂ ਮਾਝੇ ਦੀ ਧਰਤੀ ਨੂੰ ਰਵਾਨਾ ਹੋ ਰਿਹਾ।
ਪੂਰੇ ਤੇ ਪੱਕੇ। ਆਹਾ। ਅੱਜ ਕਿਹੜਾ ਡੱਕੇ? ਐਵੇਂ ਨਹੀਂ ਚੁੱਕੇ। ਵਾਹ ਵਾਹ। ਪਰਿਓ ਨਿਸ਼ਾਨੇ ਖਾਓ, ਅਬ ਜੂਝਣ ਕੋ ਦਾਓ, ਜੋ ਲੜੇ ਦੀਨ ਕੇ ਹੇਤ, ਕਬਹੂ ਨ ਛਾਡੈ ਖੇਤ।
ਹਰ ਬੰਦੇ ਦੇ ਮੂੰਹੋਂ ਆਵਾਜ਼ ਨਿਕਲੀ, ਵੇਖੋ ਬੁੱਢਾ ਜਵਾਨੀ ਨਾਲ ਲੜਨ ਤੁਰਿਆ।
ਉਹ ਲੜਨ ਤੁਰਿਆ।
ਛਾਪਾ ਮਾਰਿਆ ਜਿਨ੍ਹਾਂ ਦਰਬਾਰ ਉੱਤੇ, ਬਾਬਾ ਉਹਨਾਂ ਦੀ ਛਾਤੀ ਤੇ ਲੈ ਕੇ ਮਾਲਵੇ ਮਾਝੇ ਦੁਆਬੀਆਂ ਨੂੰ ਦੇਵੀ ਨਾਲ ਪੜਨ ਤੁਰਿਆ।
ਓਏ ਬਾਬਾ ਚੜ੍ਹ ਤੁਰਿਆ। ਉਹ ਲਾਵਾਂ ਫਤਿਹ ਦੀ ਉਹ ਪੂਰਾ
ਪੂਰਾ ਸੰਤ ਸਿਪਾਹੀ ਤੇ ਰਾਜ ਜੋਗੀ, ਉਹ ਕਿਸਮਤ ਨਵੀਂ ਪੰਜਾਬ ਦੀ ਘੜਨ ਤੁਰਿਆ।
ਉਹ ਕਿਸਮਤ ਉਹ ਘੜਨ ਤੁਰਿਆ।
ਬਾਬਾ ਦੀਪ ਸਿੰਘ ਜੀ ਲੈ ਕੇ ਪੰਜ ਹਜ਼ਾਰ ਦਾ ਜਥਾ ਖੇਮ ਕਰਨ ਭਿੱਖੀ ਵਿੰਡ ਦੇ ਰਸਤੇ ਥਾਣੀ ਹੁੰਦਾ ਹੋਇਆ ਇਹ ਸ੍ਰੀ ਤਰਨਤਾਰਨ ਸਾਹਿਬ ਪਹੁੰਚਾ।
ਆਹਾ। ਵਾਹਿਗੁਰੂ।
ਇੱਥੇ ਰਾਤ ਕੱਟੀ, ਅੰਮ੍ਰਿਤ ਵੇਲਾ ਆਇਆ। ਬਾਬਾ ਦੀਪ ਸਿੰਘ ਨੇ ਇੱਥੇ ਫਿਰ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕੀਤੀ ਆ। ਸਿੱਖੋ, ਜਦੋਂ ਅਸੀਂ ਘਰੋਂ ਤੁਰੀਏ ਨਾ, ਉਦੋਂ ਅਰਦਾਸ ਕਰਕੇ ਤੁਰੀਏ। ਜਦੋਂ ਤੁਰਦੇ ਹੁੰਦੇ ਜੇ, ਗੱਡੀ 'ਚ ਬਹਿੰਦੇ ਤੇ ਜੌਬ ਤੇ ਜਾਂਦੇ ਜੇ, ਇੱਕ ਪਾਠ ਸ੍ਰੀ ਜਪਜੀ ਸਾਹਿਬ ਦਾ ਜ਼ਰੂਰ ਕਰਿਆ ਕਰੋ। ਜੇ ਨਹੀਂ ਤੇ ਫਿਰ ਚੌਪਈ ਸਾਹਿਬ ਦਾ ਪਾਠ ਪੂਰਿਆ ਕਰਿਆ ਕਰੋ। ਜੇ ਵੀ ਤੁਹਾਨੂੰ ਨਹੀਂ ਆਉਂਦਾ ਤੇ ਇੱਕ ਸ਼ਬਦ ਸਾਰੇ ਵੀਰ ਭਰਾ ਭੈਣਾਂ ਕੰਠ ਕਰਨ। ਦਸਮ ਪਾਤਸ਼ਾਹ ਦਾ ਇਹ ਪਾਵਨ ਸ਼ਬਦ ਹੈ, ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁਤ ਭਾਂਤ ਬਚਾਵੇ, ਸਤਰ ਅਨੇਕ ਚਲਾਵਤ ਘਾਵ।
ਜਲ ਸਤਰ ਤਉ
ਦੁਸ਼ਮਣ ਜਿੰਨੇ ਮਰਜ਼ੀ ਵਾਰ ਕਰ ਲੈ, ਸਤਰ ਅਨੇਕ ਚਲਾਵਤ ਘਾਵ, ਤਉ ਤਨ ਏਕ ਨਾ ਲਾਗਨ ਪਾਵੈ, ਰਾਖਤ ਹੈ ਆਪਣੋ ਕਰ ਦੈ ਕਰ ਪਾਵ, ਸਮੂਹ ਨਾ ਭੇਟਨ ਪਾਵੈ।
ਰਾਖਤ ਹੈ ਔਰ ਕੀ ਬਾਤ
ਔਰ ਕੀ ਬਾਤ ਕਹਾਂ ਕਹਿ ਤੋ ਸੋ, ਸੋ ਪੇਟੀ ਹੀ ਕੇ ਪਟ ਬੀਚ ਬਚਾਵੇ।
ਬੀਚ ਬਚਾ।
ਇਹ ਸ਼ਬਦ ਜ਼ਰੂਰ ਪੜਿਆ ਕਰੋ।
ਵਾਹ ਵਾਹ।
ਕਲਗੀਧਰ ਪਾਤਸ਼ਾਹ ਮਹਾਰਾਜ ਜਦੋਂ ਵੀ ਜੰਗਾਂ ਜੁੱਧਾਂ ਨੂੰ ਚੜ੍ਹਿਆ ਕਰਦੇ ਸੀ ਨਾ, ਅਰਦਾਸ ਕਰਕੇ ਚੜ੍ਹਿਆ ਕਰਦੇ ਸੀ। ਤੇ ਜੇ ਉਹਨਾਂ ਕੋਲ ਸਮਾਂ ਥੋੜ੍ਹਾ ਹੋਣਾ, ਅਰਦਾਸ ਕਿੰਨੀ ਕਰਨੀ? ਉਧਰੋਂ ਤੇ ਘੋੜੇ ਦੀ ਰਕਾਬ ਵਿੱਚ ਪੈਰ ਰੱਖਣਾ ਤੇ ਉਧਰੋਂ ਆਖਣਾ ਵੀ ਚੜ੍ਹਦੇ ਦੀ ਲਾਜ ਰੱਖੀਂ।
ਲਾਜ ਰੱਖੀਂ।
ਫਿਰ ਉਹਨਾਂ ਨੂੰ ਮਰਦ ਕੋਈ ਦੁਨੀਆ ਵਿੱਚ ਹਰਾਉਣ ਵਾਲਾ ਪੈਦਾ ਨਾ ਹੋਇਆ।
ਸੱਚ ਹੈ।
ਤੋ ਬਾਬਾ ਦੀਪ ਸਿੰਘ ਨੇ ਅਰਦਾਸ ਕੀਤੀ ਆ, ਹੇ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ, ਮੈਂ ਧਰਮ ਦੇ ਕਾਜ ਵਾਸਤੇ ਚੱਲਿਆ ਮਹਾਰਾਜ, ਮੇਰੇ ਸਿਰ ਤੇ ਮਿਹਰ ਦਾ ਹੱਥ ਰੱਖੀਂ। ਹੇ ਧੰਨ ਗੁਰੂ ਰਾਮਦਾਸ ਮਹਾਰਾਜ, ਤੇਰੇ ਦਰ ਤੇ ਕੋਈ ਫੁੱਲੀਆਂ ਦਾ ਪ੍ਰਸ਼ਾਦ ਲੈ ਕੇ ਆਉਂਦਾ, ਕੋਈ ਪਤਾਸਿਆਂ ਦਾ ਲੈ ਕੇ ਆਉਂਦਾ, ਮੈਂ ਸਿਰ ਦਾ ਚੜ੍ਹਾਵਾ ਲੈ ਕੇ ਆ ਰਿਹਾ, ਮਹਾਰਾਜ ਇਹਨੂੰ ਪ੍ਰਵਾਨ ਕਰ ਲਈਂ।
ਸੱਚ ਹੈ। ਵਾਹਿਗੁਰੂ।
ਬਾਬਾ ਦੀਪ ਸਿੰਘ ਨੇ ਇੱਥੇ ਖੰਡੇ ਨਾਲ ਲੀਹ ਖਿੱਚੀ ਆ, ਉਹ ਸੂਰਮਾ ਲੀਕ ਨੂੰ ਟੱਪਿਓ ਜਿਹਨੇ ਧਰਮ ਦੇ ਨਾਂ ਤੋਂ ਆਪਣੀ ਜਾਨ ਨਿਛਾਵਰ ਕਰ ਦੇਣੀ ਆ।
ਵਾਹ ਵਾਹ।
ਸਿੱਖੋ ਇਤਿਹਾਸ ਵਿੱਚ ਜ਼ਿਕਰ ਆਉਂਦਾ, ਦਸ ਹਜ਼ਾਰ ਸੂਰਮਾ ਛਾਲਾਂ ਮਾਰਦਾ ਲੀਕ ਨੂੰ ਟੱਪ ਗਿਆ।
ਵਾਹ।
ਸਤਿ ਸ੍ਰੀ ਅਕਾਲ।
ਓਏ ਹੈ ਕੋਈ ਕੌਮ ਜਿਹੜੀ ਮਰਨ ਦੇ ਨਾਂ ਤੋਂ ਵਾਧੀ ਹੋਵੇ? ਸਿੰਘੋ, ਇਹ ਤੁਹਾਨੂੰ ਮਾਣ ਮਿਲਿਆ।
ਸੱਚ ਹੈ।
ਮੈਂ ਬੇਨਤੀ ਕਰਾਂ, ਜਿੱਥੇ ਤੁਸੀਂ ਗੁਰੂ ਕੇ ਕੀਰਤੀਆਂ ਨੂੰ, ਕਥਾਵਾਚਕਾਂ ਨੂੰ ਸੁਣਦੇ ਜੇ, ਉੱਥੇ ਢਾਡੀਆਂ ਨੂੰ, ਕਵੀਸ਼ਰਾਂ ਨੂੰ, ਜੇ ਆਪਣੇ ਇਤਿਹਾਸ ਨੂੰ ਜਿੰਦਾ ਰੱਖਣਾ, ਮੈਂ ਨਾ ਜੇ ਤੁਸੀਂ ਇਤਿਹਾਸ ਨਾ ਸੁਣਿਆ ਹੁੰਦਾ ਜ਼ਿਮੀਂਦਾਰਾਂ ਨੇ, ਤੇ ਸਾਨੂੰ ਜ਼ਿਮੀਂਦਾਰਾਂ ਨੂੰ ਕਿਸੇ ਨੇ ਅੰਬਾਲਾ ਨਹੀਂ ਸੀ ਟੱਪਣ ਦੇਣਾ। ਅੰਬਾਲਾ ਉਹ ਤੁਹਾਡਾ ਇਤਿਹਾਸ ਹੀ ਕੰਮ ਕਰ ਰਿਹਾ ਸੀ, ਜਿਹੜਾ ਨੌਜਵਾਨਾਂ ਦੀਆਂ ਨਾੜਾਂ ਦਾ ਜੰਮਿਆ ਹੋਇਆ ਖੂਨ ਤੋਰਨ ਵਾਲਾ, ਜਿਨ੍ਹਾਂ ਕਿੱਡੇ ਕਿੱਡੇ ਬੈਰੀਕੇਡ ਧੂਹ ਧੂਹ ਮਾਰੇ, ਪਾਣੀ ਦੀਆਂ ਬੁਛਾੜਾਂ, ਅਥਰੂ ਗੈਸ ਦੇ ਗੋਲੇ ਸਰਕਾਰ ਨੇ ਚਲਾਏ, ਉਹਨਾਂ ਦੀ ਨਾ ਪਰਵਾਹ ਕਰਦੇ ਹੋਏ ਕਿਸ ਤਰ੍ਹਾਂ ਮੰਜ਼ਿਲ ਤੇ ਪਹੁੰਚੇ।
ਵਾਹ।
ਇਹ ਤੁਹਾਡਾ ਇਤਿਹਾਸ ਸੀ ਨਾ।
ਵਾਹ ਵਾਹ।
ਗੁਰੂ ਕੇ ਸਿੱਖੋ, ਬਾਬਾ ਦੀਪ ਸਿੰਘ ਦਾ ਬਚਨ ਸੁਣ ਕੇ ਦਸ ਹਜ਼ਾਰ ਸਾਰ ਸੂਰਮਾ, ਜਿਨ੍ਹਾਂ ਦੇ ਕਿਰਪਾਨਾਂ ਦੇ ਮਿਆਨ ਵੀ ਟੁੱਟੇ ਹੋਏ ਸੀ, ਫਟੇ ਹੋਏ ਕਛਹਿਰੇ ਨਿਹੰਗਾਂ ਸਿੰਘਾਂ ਦੇ, ਦਸ ਹਜ਼ਾਰ ਸੂਰਮਾ ਛਾਲਾਂ ਮਾਰ ਕੇ ਲੀਕ ਟੱਪ ਗਿਆ।
ਵਾਹ ਵਾਹ।
ਇਧਰ ਜਮਾਲ ਖਾਨ ਨੂੰ ਪਤਾ ਲੱਗਾ ਵੀ ਮੇਰੇ ਉੱਤੇ ਬਾਬਾ ਦੀਪ ਸਿੰਘ ਜੀ ਚੜ੍ਹਾਈ ਕਰਕੇ ਆ ਰਿਹਾ।
ਆ
ਚਾਲੀ ਹਜ਼ਾਰ ਫੌਜ ਚੜ੍ਹ ਕੇ ਤੇ ਚੱਬੇ ਦੇ ਮੈਦਾਨ ਵਿੱਚ ਆ ਗਿਆ।
ਆਹਾ।
ਇੱਥੇ ਲਹੂ ਡੋਲ੍ਹਵੀਂ ਲੜਾਈ ਹੋਈ। ਇੱਕ ਪਾਸੇ ਧਰਮ ਦੇ ਨਾਂ ਤੋਂ ਜਾਨਾਂ ਨਿਛਾਵਰ ਕਰ ਦੇਣ ਵਾਲੇ, ਇੱਕ ਪਾਸੇ ਬਹਿਸ਼ਤਾਂ ਵਿੱਚ ਹੂਰਾਂ ਮਿਲਣਗੀਆਂ, ਅਹੁਦੇ ਵਧਣਗੇ, ਇਸ ਚਾਅ ਨਾਲ ਲੜਨੇ ਸੀ।
ਆਹਾ।
ਆਂਦੇ ਇੱਥੇ ਇੰਨੀ ਗਹਿ ਗੱਜ ਦੀ ਲੜਾਈ ਹੋਈ, ਗੁਰੂ ਕਲਗੀਧਰ ਦੀਆਂ ਫੌਜਾਂ ਨੇ ਦੁਸ਼ਮਣਾਂ ਦੇ ਇਕਰਾ ਸੱਥਰ ਵਿਛਾ ਕੇ ਰੱਖ ਦਿੱਤੇ। ਅਮੀਰ ਜਾਨ ਖਾਨ ਨੂੰ ਆਪਣਾ ਪਾਸਾ ਹੌਲਾ ਹੁੰਦਾ ਜਾਪਿਆ। ਉਹਨੇ ਆਪਣਾ ਘੋੜਾ ਛੇੜਿਆ ਤੇ ਅੱਗੇ ਵਧਿਆ। ਇਹਨੂੰ ਬਾਬਾ ਦਿਆਲ ਸਿੰਘ ਨੇ ਰੋਕਿਆ। ਤਿੰਨ ਵਾਰ ਸੂਰਮੇ ਤੇ ਕੀਤੇ ਆ, ਸੂਰਮੇ ਨੇ ਤਿੰਨੇ ਹੀ ਰੋਕ ਲਿਆ। ਆਓ ਜਿਸ ਤਰ੍ਹਾਂ ਬਾਬਾ ਦਿਆਲ ਸਿੰਘ ਨੇ ਤੰਦੀ ਉੱਤੇ ਤੀਰ ਚੜ੍ਹਾ ਕੇ ਛੱਡਿਆ, ਆਂਦੇ ਇੰਨੇ ਜ਼ੋਰ ਨਾਲ ਖਿੱਚ ਕੇ ਛੱਡਿਆ, ਸੁੱਕਾ ਹੀ ਮੀਰ ਜਾਨ ਖਾਨ ਦੀ ਛਾਤੀ ਚੋਂ ਪਾਰ ਹੋ ਗਿਆ।
ਆਹਾ। ਵਾਹ।
ਭੁਆਟਲੀ ਖਾ ਕੇ ਘੋੜੇ ਤੋਂ ਥੱਲੇ ਡਿੱਗਿਆ। ਇਹਦੀ ਲੋਥ ਨੂੰ ਇਹਦੇ ਨਾਲ ਦੇ ਪਿਛਾਂਹ ਧੂ ਕੇ ਲੈ ਗਿਆ। ਇੱਧਰ ਅੱਗੇ ਵਧਿਆ ਜ਼ਬਰਦਸਤ ਖਾਨ। ਇਹਨੂੰ ਵਧਿਆ ਆਉਂਦੇ ਨੂੰ ਵੇਖ ਕੇ ਬਾਬਾ ਬਲਵੰਤ ਸਿੰਘ ਨਿਹੰਗ ਸਿੰਘ ਨੇ ਰੋਕਿਆ। ਉਹਨੇ ਆਖਿਆ, ਓਏ ਬਲਵੰਤ ਸਿੰਘਾ, ਮੈਨੂੰ ਐਉਂ ਲੱਗਦਾ ਵੀ ਤੇਰੀ ਮੌਤ ਮੇਰੇ ਸਾਹਮਣੇ ਘੇਰ ਕੇ ਤੈਨੂੰ ਲੈ ਆਈ ਆ। ਅੱਜ ਮੇਰੇ ਤੀਰਾਂ ਦੀ ਚੱਟ ਤੇਰੇ ਖੂਨ ਦੇ ਨਾਲ ਹੋਏਗੀ। ਗੁਰੂ ਕੇ ਸਿੱਖੋ, ਤਿੰਨ ਵਾਰ ਬਾਬਾ ਬਲਵੰਤ ਸਿੰਘ ਤੇ ਇਸ ਜ਼ਬਰਦਸਤ ਖਾਨ ਨੇ ਕੀਤੇ ਆ। ਸੂਰਮਾ ਗੱਤਕੇ ਦਾ ਬਹੁਤ ਵੱਡਾ ਖਿਡਾਰੀ ਸੀ। ਸੂਰਮੇ ਨੇ ਤਿੰਨੇ ਪਾਸਿਓਂ ਦੀ ਕੱਢ ਦਿੱਤੇ ਆ। ਫਿਰ ਉਹਨੇ ਉਂਗਲ ਉੱਤੇ ਚੜਾਇਆ ਚੱਕਰ। ਇੱਕ ਹੁੰਦਾ ਅਸਤਰ, ਇੱਕ ਹੁੰਦਾ ਸ਼ਸਤਰ। ਇਹਨਾਂ ਦੀ ਦਵਾਂ ਦੀ ਮਹਾਰਾਜ ਨੇ ਉਪਮਾ ਕੀਤੀ ਔਰ ਜਾਪ ਸੱਚ ਮਹਾਰਾਜ ਰੱਖਿਆ, ਜਿੱਤੇ ਸ਼ਸਤਰ ਨਾਮੰ ਨਮਸਕਾਰ ਤਾਮੰ, ਜਿੱਤੇ ਅਸਤਰ ਭੇਯੰ ਨਮਸਕਾਰ ਤੇਯੰ। ਮਹਾਰਾਜ ਨੇ ਸ਼ਸਤਰਾਂ ਨੂੰ ਬੜੀ ਨਮਸਕਾਰ ਕੀਤੀ ਆ ਔਰ ਆਪਣੇ ਇਹਨਾਂ ਨੂੰ ਸਾਹਿਬਾਂ ਨੇ ਪੀਰ ਵੀ ਦੱਸਿਆ। ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਅਰ ਤੀਰ, ਸਹਿਬ ਸਰੋਈ ਸੈਥੀ ਯਹ ਹਮਾਰੇ ਪੀਰ।
ਤੁਪਕ ਮਾਰੇ ਪੀਰ।
ਤੀਰ ਤੁਹੀ ਸੈਥੀ ਤੁਹੀ, ਤੁਹੀ ਤਬਰ ਤਲਵਾਰ, ਨਾਮ ਤਿਹਾਰੋ ਜੋ ਜਪੈ ਪੈ ਸਿੰਧ ਪਉ ਪਾਰ। ਇਹ ਮੋਰ ਆਗਿਆ ਸੁਣ ਲਿਓ ਪਿਆਰੇ, ਬਿਨਾ ਕੇਸੰ ਸ਼ਸਤਰੰ ਨਾ ਦਿਉ ਦਦਾਰੇ। ਬੜੀ ਮਨ ਨੇ ਸ਼ਸਤਰਾਂ ਦੀ ਉਪਮਾ ਕੀਤੀ ਆ। ਇਧਰ ਸੂਰਮੇ ਨੇ ਫਿਰ ਕਾਗਜ਼ ਵਰਗਾ ਪਤਲਾ ਚੱਕਰ ਉਂਗਲ ਤੇ ਚੜਾਇਆ ਤੇ ਐਡੇ ਜ਼ੋਰ ਨਾਲ ਘੁਮਾ ਕੇ ਛੱਡਿਆ। ਹਾਥੀ ਦੀ ਹਮਾਰੀ ਵਿੱਚ ਬੈਠਾ ਸੀ ਜ਼ਬਰਦਸਤ ਖਾਨ। ਸੂਰਮੇ ਦੇ ਚੱਕਰ ਨੇ ਪਾਪੀ ਦਾ ਸਿਰ ਇਸ ਤਰ੍ਹਾਂ ਲਾਹ ਕੇ ਰੱਖ ਦਿੱਤਾ ਜਿਸ ਤਰ੍ਹਾਂ ਘੁਮਿਆਰ ਚੱਕ ਤੋਂ ਭਾਂਡਾ ਲਾਹ ਕੇ ਪਾਸੇ ਰੱਖ ਦਿੰਦੇ।